ਮਲਕੀਤ ਦੀਦੀ, thank you very much. ਮੈਂ ਤੁਹਾਨੂੰ ਦਿਲੋਂ ਪਿਆਰ ਕਰਦੀ ਆ। ਮੇਰੀ ਦੀਦੀ ਮੈਨੂੰ ਹਮੇਸ਼ਾ ਤੇ ਹਰ ਵਾਰ ਕਮੈਂਟ ਕਰਦੇ ਰਾਜਾ ਵਾਲਾ ਵਾ, ਤੇ ਉਹ ਆਈਡੀ ਤੋਂ ਮੈਨੂੰ ਨਾ ਇਦਾਂ ਲੱਗਾ।
ਮਾੜਾ ਜਿਹਾ ਮੰਮੀ ਤੇਰੀ ਭਾਸ਼ਣ ਦੇਣ ਡਈ, ਉਹ ਮੁੱਕ ਲੈਣ।
ਉਹ ਆਈਡੀ ਲਿਆ ਵਾ ਤੇ ਤੜਕਾ ਲੱਗਿਆ ਆਪਾਂ ਲਾਉਣ। ਅੱਜ ਬਣੂਗਾ ਚਾਵਲਾਂ ਦੀ ਕੜ੍ਹੀ, ਕੜ੍ਹੀ, ਕੜ੍ਹੀ। ਮੱਲੀ ਸਾਹਿਬ ਲਈ ਆ ਗਈ ਆ ਕੌਫੀ, ਹੁਣ ਟੇਸਟ ਕਰਕੇ ਦੱਸਣਗੇ। ਬੇਇੱਜ਼ਤੀ ਭੁੱਲ ਗਿਆ ਜਲੇਬੀਆਂ। ਹਾਂ, ਇਦਾਂ ਹੀ, ਇਦਾਂ ਹੀ। ਵਾਲ ਬੜੇ ਬੜੇ ਵਾਲ ਵੂਲ ਖਿਲਾਰੇ, ਕੀ ਗੱਲ, ਨਹਾਤਾ ਨਹੀਂ?
ਨਹਾਤੇ ਨੀ, ਚਿੱਟਾ ਹੋਇਆ ਝਾਟਾ।
ਨਹਾ ਧੋ ਕੇ ਕਿਤੇ ਬੰਦਾ ਬਣ ਖਣ ਕੇ ਰਵੇ, ਕੀ ਬਣੇ ਜੇ।
ਅਜੇ ਤਾਂ ਮੈਂ ਹੁਣ ਵਿਹਲੀ ਹੋਈ ਆ।
ਇਹ ਵਿਹਲੀ ਨਹੀਂ।
ਰਾਤੀ ਮੈਂ ਸਾਰੇ ਕੱਪੜੇ ਧੋਤੇ ਪਹਿਲਾਂ।
ਹਾਂਜੀ, good morning guys, welcome back to my YouTube channel, ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਵਲੌਗ ਆਪਾਂ ਸਟਾਰਟ ਕਰਤਾ ਸੀ ਸਵੇਰੇ ਹੀ। ਚਾਚੀ ਜੀ ਦੀ ਆ ਰਹੀ ਵੀਡੀਓ ਕਾਲ ਤੇ ਉਦੋਂ ਮੈਂ ਜਿਹੜਾ ਸੀ ਵਲੌਗ ਹੀ ਸਟਾਰਟ ਕੀਤਾ ਸੀ ਤੇ ਬਾਅਦ ਵਿੱਚ ਹੁਣ ਕੰਟੀਨਿਊ ਕੀਤਾ ਵਾ। ਟਾਈਮ ਹੋ ਗਿਆ ਜੇ 10 ਦਾ। ਰੋਟੀ ਪਾਣੀ ਖਾ ਕੇ ਸਾਰੇ ਕੰਮ ਕੁਮ ਕਰਕੇ ਫ੍ਰੀ ਹੋ ਗਏ ਆ। ਤੇ ਅੱਜ ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਸੰਡੇ ਸੀ ਤੇ ਸੰਡੇ ਵਾਲੇ ਦਿਨ ਡਿਊਟੀ ਜਾਈਦਾ ਨਹੀਂ ਆ, ਬਟ ਮੈਨੂੰ ਅੱਜ ਵੀ ਜਾਣਾ ਪੈ ਰਿਹਾ ਨੇ ਕਿਉਂਕਿ ਥੋੜਾ ਅਰਜੈਂਟ ਕੰਮ ਆ ਤੇ ਉਹਦੇ ਕਰਕੇ ਮੈਨੂੰ ਜਾਣਾ ਪੈ ਰਿਹਾ। ਰੋਟੀ ਅਸੀਂ ਖਾ ਲਈ ਆ ਤੇ ਅੱਜ ਹੀ ਸੰਡੇ ਦੇ ਕਰਕੇ ਸਿਰ ਸੁਰ ਧੋਤਾ ਸੀ ਤੇ ਅੱਜ ਆਹ ਹੇਅਰ ਸਟਾਈਲ ਕੀਤਾ। ਦੱਸਿਓ ਕਿਵੇਂ ਦਾ ਲੱਗਾ? ਚੇਂਜ ਕੀਤਾ ਅੱਜ ਕੁਛ, ਥੋੜੇ ਹੇਅਰ ਗਿੱਲੇ ਸੀ ਤੇ ਮੈਂ ਕਿਹਾ ਚਲੋ ਇੱਦਾਂ ਹੀ ਕਰ ਲੈਂਦੇ ਹਾਂ। ਤੇ ਦੱਸਿਓ ਕਿੱਦਾਂ ਦਾ ਲੱਗ ਰਿਹਾ? ਹੇਅਰ ਗਿੱਲੇ ਹੋਣ ਕਰਕੇ ਇਦਾਂ ਦਾ ਹੇਅਰ ਸਟਾਈਲ ਕਰ ਲਿਆ। ਤੇ ਮੱਲੀ ਸਾਹਿਬ ਨੂੰ ਨਾਲ ਲੈ ਕੇ ਜਾਊਂਗੀ। ਉਹ ਮੇਰਾ ਦੁਪੱਟਾ ਵੇਖੋ ਕਿੱਥੇ ਟੰਗਿਆ। Okay dear. Mummy ਕਹਿ ਰਹੇ ਰਪਟਾਂ ਲੈ ਕੇ ਆਓ, ਰਬਾਬ ਦੀਆਂ ਰਪਟਾਂ ਨਹੀਂ ਹੈਗੀਆਂ। ਰਬਾਬ ਨੂੰ ਵੀ ਮੈਂ ਨਾਲ ਹੀ ਨਵਾਤਾ ਤੇ ਮੈਂ ਵੀ ਨਹਾ ਧੋ ਲਿਆ ਤੇ ਸਿਰ ਕੁੰਡੇ ਵੀ ਆਪਾਂ। ਸੰਡੇ ਕਰਕੇ ਅੱਜ ਫਿਰ ਟਾਈਮ ਹੁੰਦਾ, ਪਰ ਅੱਜ ਵੀ ਸਾਡਾ ਟਾਈਮ ਕਿੱਥੇ ਆ, ਬਿਜ਼ੀ ਆ ਆਪਾਂ। ਹੁਣ ਅਸੀਂ ਨਾ ਚੱਲੀਏ ਤੇ ਫਿਰ ਕਰਦੇ ਆ ਵਲੌਗ ਕੰਟੀਨਿਊ। ਭੁੱਲ ਗਏ ਜਲੇਬੀਆਂ। ਅੱਜ ਬਾਬਾ ਜੀ ਦੀ ਸੰਗਤ ਦੇ ਕਰਕੇ ਨਾ, ਅੱਜ ਐਤਵਾਰ ਦੇ ਕਰਕੇ ਜਲੇਬੀਆਂ ਕਰਾ ਲਈਆਂ ਦੀਦੀ ਕੋਲ। ਆਜੋ ਗਾਇਜ਼, ਜਲੇਬੀ ਖਾਓ। ਰਬਾਬ ਵੀ ਖਾ ਰਹੀ ਆ।
ਰੱਬ ਤੇ ਚਲ ਗਿਆ। ਰੱਬ ਨੇ ਖਾਣੀ।
ਰਬਾਬ, ਕੀ ਖਾ ਰਹੇ ਹੋ? ਹਾਂ, ਜਲੇਬੀ?
ਹਾਂ।
ਸਵਾਦ ਆ?
ਬਾਬਾ, ਬਾਬਾ ਖਾਂਦੀ।
ਬਾਬਾ ਨਹੀਂ ਖਾਣੀ।
ਰਬਾਬ ਨੇ ਨਹਾਈਆਂ ਕਰ ਲਈਆਂ ਵਾ, ਪਰ ਸਿਰ ਨਹੀਂ ਬਣਾਇਆ ਕਿਉਂਕਿ ਰਬਾਬ ਦੀਆਂ ਰਬਟਾਂ ਖਤਮ ਸੀ।
ਲਓ ਜੀ, ਇੱਧਰ ਲੱਗਾ ਵਲੌਗ। ਇੱਧਰ ਸਾਡੀਆਂ ਦੋ ਮੈਡਮਾਂ ਵੇਖਣ ਡੀਆਂ ਵਾ ਤੇ ਆਪਾਂ ਵੀ ਵੇਖ ਰਹੇ ਆਂ ਵਲੌਗ। ਤੇ ਗਾਇਜ਼, ਡਿਊਟੀ ਤੇ ਜਾਣਾ ਸੀ ਥੋੜਾ ਟਾਈਮ, ਜ਼ਰੂਰੀ ਕੰਮ ਸੀ, ਜ਼ਰੂਰੀ ਕੰਮ ਸੀ ਉੱਥੇ ਤੇ ਉਹ ਆਪਣਾ ਕੰਮ ਡਨ ਹੋ ਗਿਆ। ਤੇ ਜਿੱਦਣ ਉਹ ਕੰਮ ਆਪਣਾ ਮਤਲਬ ਆਏਗਾ ਤੇ ਤੁਹਾਨੂੰ ਮੈਂ ਦੱਸੂੰਗੀ ਵੀ ਕੀ ਸੀ ਤੇ ਕੀ ਕਰਨ ਜਾਣਾ ਸੀ। ਤੇ ਉਹ ਆਪਾਂ ਹੋ ਕੇ ਆ ਗਏ ਆ। ਤੇ ਇੱਧਰ ਵੇਖੋ, ਚਾਹ ਲੱਗੇ ਆ ਪੀਣ, ਜਲੇਬੀ ਪਹਿਲਾਂ ਹੀ ਖਾ ਲਈ ਆ ਜਿੱਦਾਂ ਕਿ ਤੁਹਾਨੂੰ ਵਿਖਾਇਆ ਸੀ। ਤੇ ਬਾਕੀ ਹੋਰ ਬਹੁਤ ਧੁੱਪ ਲੱਗੀ ਆ, ਗਰਮੀ ਹੋ ਚੁੱਕੀ ਆ ਪੂਰੀ। ਤੇ ਅੱਜ ਥੋੜਾ ਨਾ ਆਰਡਰ ਜਿਹਾ ਆਇਆ ਸੀ ਕੱਪੜਿਆਂ ਦਾ ਤੇ ਕੱਪੜੇ ਵੀ ਲੈਣ ਜਾਣਾ ਵਾ। ਤੇ ਆਨਲਾਈਨ ਮੀਨਸ ਕਿ ਕਰੀਦਾ ਵਾ ਕੱਪੜਿਆਂ ਦਾ, ਜੇ ਕਿਸੇ ਨੇ ਆਰਡਰ ਕਰਨਾ ਹੋਵੇ ਕੋਈ ਸੂਟ ਤੇ ਮੈਨੂੰ ਜ਼ਰੂਰ ਦੱਸਿਓ। ਤੇ ਮੈਂ ਸੂਟਾਂ ਦਾ ਵੀ ਸਪੈਸ਼ਲ ਇੱਕ ਵਲੌਗ ਜਿਹੜਾ ਉਹ ਬਣਾਵਾਂਗੀ। ਤੇ ਬਹੁਤ ਹੀ ਘੱਟ ਰੇਟ ਤੇ ਤੇ ਬਹੁਤ ਹੀ ਸਸਤੇ ਤੇ ਜੈਨੂਅਨ ਸੂਟ ਜਿਹੜੇ ਉਹ ਤੁਹਾਨੂੰ ਮਿਲਣਗੇ ਤੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਬਾਕੀ ਚਲੋ ਵਲੌਗ ਕਰਦੇ ਆਂ ਫਿਰ ਕੰਟੀਨਿਊ, ਚਾਹ ਚੁ ਪੀ ਲਈਏ। ਫਸਟ ਟਾਈਮ ਆ ਮਸ਼ੀਨ ਜੀ ਨਾਲ ਲੱਗੀ, ਮੈਨੂੰ ਲੱਗਦਾ ਇਹਦੇ ਨਾਲ ਗੱਲ ਬਣਨੀ। ਮੈਨੂੰ ਨਾ ਸਮਝ ਨਹੀਂ ਆਉਂਦੀ, ਮੈਂ ਕੁਝ ਖਾਈਏ ਬਣਾਈਏ ਮਾਈਕ੍ਰੋਵੇਵ 'ਚ ਜਾਂ ਪੀਜ਼ਾ ਵਗੈਰਾ, ਪਰ ਉਹਦਾ ਸਾਰੇ ਚੀਜ਼ਾਂ ਦਾ ਸਮਾਨ ਚਾਹੀਦਾ, ਕੋਈ ਸਮਾਨ ਨਹੀਂ ਹੈਗਾ। ਫਿਰ ਮੈਂ ਸੋਚਿਆ ਚਲੋ ਠੰਡੀ ਠੰਡੀ ਕੋਲਡ ਕਾਫੀ ਪੀਨੇ। ਉਹਦਾ ਇਹ ਵੀ ਸ਼ੇਕ ਵੀ ਬਣਾ ਸਕਦੇ ਆ, ਬਿਸਕਿਟਾਂ ਦਾ ਸ਼ੇਕ ਬਣ ਜਾਂਦਾ, ਚਾਕਲੇਟ ਬਿਸਕਿਟ ਜਾਂ ਕੁਝ ਹੋਰ ਹੋਵੇ ਨਾ, ਪਰ ਉਹ ਹੈ ਨਹੀਂ। ਤੇ ਆਹ ਮਸ਼ੀਨ ਦਾ ਮੈਨੂੰ ਨਾ ਥੋੜਾ ਸਿਸਟਮ ਜਿਹਾ ਨਹੀਂ ਆਉਣ ਡਿਆ ਸੈੱਟ, ਤੇ ਮੈਨੂੰ ਲੱਗਦਾ ਵਾ ਵੀ ਮੈਨੂੰ ਨਾ ਚਮਚੇ ਦੇ ਨਾਲ ਹੀ ਕਰਨਾ ਪੈਣਾ।
ਹੱਥ ਲਾ।
ਮੈਂ ਇੱਕ ਚਮਚਾ ਲੈ, ਚਮਚੇ ਦੇ ਨਾਲ ਆਪਾਂ ਪੀਣੀ ਮੱਲੀ ਸਾਹਿਬ।
ਐਵੇਂ ਘੋਲਦੇ ਰਹਿੰਦੇ ਉਹਦੇ ਨਾਲ।
ਹੈਂ?
ਭੂਆ ਵੀ ਇੱਕ ਦਿਨ ਡਈ ਸੀ।
ਚਮਚੇ ਦੇ ਨਾਲ ਇਹ ਇਦਾਂ ਹੀ ਬਣਦੀ ਕੋਲਡ ਕਾਫੀ। ਭਾਵੇਂ ਤੁਸੀਂ ਕੋਲਡ ਬਣਾ ਲਓ, ਭਾਵੇਂ ਤੁਸੀਂ ਦੂਜੀ ਬਣਾ ਲਓ, ਜੇ ਕਾਫੀ ਬਣਾਉਣੀ ਨਾ ਵਧੀਆ ਤਰੀਕੇ ਨਾਲ, ਫਿਰ ਇਦਾਂ ਹੀ ਬਣਦੀ ਹੈ। ਰੈਸਪੀ ਇਹਦੀ ਇਹੀ ਆ ਕਿ ਕਾਫੀ ਪਾ ਲਓ, ਥੋੜੀ ਜਿਹੀ ਖੰਡ ਪਾ ਲਓ ਤੇ ਉਹਦੇ ਵਿੱਚ ਮਾੜਾ ਜਿਹਾ ਮਾਸਾ ਜਿਹਾ ਪਾਣੀ ਪਾ ਲਓ। ਫਿਰ ਇਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸਰ ਜਿਹੜਾ ਨਾ ਇਹਦਾ, ਉਹ ਮਿਕਸਰ ਤਿਆਰ ਕਰ ਲੈਣਾ ਝੱਗ ਵਾਲਾ। ਤੇ ਜੇ ਕੋਲਡ ਬਣਾਉਣੀ ਆ ਤੇ ਫਿਰ ਠੰਡਾ ਦੁੱਧ ਲੈ ਲਓ, ਹਨਾ। ਠੰਡਾ ਦੁੱਧ ਲੈ ਕੇ ਤੇ ਉਹਦੇ ਵਿੱਚ, ਖੰਡ ਲੱਗ ਗਈ ਮੇਰੇ ਹੱਥ। ਠੰਡਾ ਦੁੱਧ ਲੈ ਕੇ
ਉਹ ਵੀ ਉਦੋਂ ਬਣਾਉਣ ਡਈ, ਝੱਗ ਨਹੀਂ ਹੋਈ, ਜਿਉਂ ਲੱਗੀ ਜਿਉਂ ਲੱਗੀ, ਝੱਗ ਹੀ ਨਹੀਂ ਹੋਈ ਕੌਫੀ।
ਉਹ ਬੜਾ ਵਧੀਆ। ਫਿਰ ਉਹਦੇ ਵਿੱਚ ਇਹ ਆ ਵੀ ਉਹ ਪਾ ਲਓ।
ਹੋਈ ਨਹੀਂ ਝੱਗ।
ਕਿਹਦੇ ਚ?
ਭੂਆ ਡਈ ਸੀ ਉਦੋਂ।
ਵੇਖੀ ਆ ਮੇਰੀ ਬਣਦੀ ਫਿਰ।
ਆ ਗਈ, ਆ ਗਿਆ।
ਮੇਰੀ ਤਾਂ ਤੁਸੀਂ ਫਿਰ ਪੀ ਕੇ ਨਹੀਂ ਵੇਖੀ ਫਿਰ ਅਜੇ ਤੱਕ ਇਹਨੇ ਕੋਲਡ ਕਾਫੀ। ਮੈਂ ਤਾਂ ਬੜਿਆਂ ਨੂੰ ਪਿਆਈ। ਤੇ ਇਹ ਆ ਵੀ ਉਹਦੇ ਵਿੱਚ ਕਰਨਾ ਵੀ ਆਪਾਂ ਕੋਲਡ ਕਾਫੀ ਵਿੱਚ ਇਹ ਆ ਕਿ ਠੰਡਾ ਦੁੱਧ ਲੈ ਲਓ ਤੇ ਵਿੱਚ ਬਰਫ਼ ਪਾ ਲਓ ਤੇ ਠੰਡੀ ਕਾਫੀ। ਹੁਣ ਵੈਸੇ ਵੀ ਗਰਮੀਆਂ 'ਚ ਠੰਡੀ ਦਿਲ ਕਰਨਾ, ਤੇ ਦੂਜੀ ਜੇ ਗਰਮ ਬਣਾਉਣੀ ਤੇ ਉਹ ਫਿਰ ਗਰਮ ਦੁੱਧ ਲੈ ਲਓ ਤੇ ਵਿੱਚ ਇਹਨੂੰ ਪਾ ਲਓ ਤੇ ਉੱਤੇ ਡੈਕੋਰੇਸ਼ਨ ਕਰ ਲਓ ਤੇ ਕੋਲਡ ਕਾਫੀ ਬਣ ਜਾਂਦੀ ਆ।
ਇਹ ਤਾਂ ਗੱਲ ਸਹੀ ਹੈ।
ਨੀਂਦਾਂ ਹੋ ਗਈਆਂ ਪੂਰੀਆਂ? ਚੰਗਾ ਲੈ ਵੀ ਸੌਂਦੇ ਹੀ ਆ ਦੁਪਹਿਰਾਂ ਨੂੰ। ਮੈਨੂੰ ਨਹੀਂ ਨੀਂਦ ਆਉਂਦੀ, ਮੈਨੂੰ ਰਾਤ ਨੂੰ ਨਹੀਂ ਆਉਂਦੀ, ਮੈਨੂੰ ਦਿਨੇ ਵੀ ਨਹੀਂ ਆਉਂਦੀ।
ਅੱਜ ਤੁਹਾਡੀ ਲਾਡਲੀ ਸੌਂ ਗਈ ਤੇ ਤਾਂ ਸੌਂ ਲਿਆ। ਲਾਡਲੀ ਤੁਹਾਡੀ ਤੇ ਸਾਰਾ ਦਿਨ ਸੌਣ ਨਹੀਂ ਦਿੰਦੀ। ਸਾਰਾ ਦਿਨ ਕਦੀ ਉਹ ਮੰਮੀ, ਕਦੀ ਆਹ ਮੰਮੀ, ਕਦੀ ਕੁਛ ਸੁੱਟਤਾ, ਕੁਛ ਖਾ ਲਿਆ, ਕੁਛ ਚੁੱਪਾ।
ਇਹ ਨਹੀਂ, ਵਾਕਈ ਨਹੀਂ ਸੌਂਦੀ, ਸਾਰਾ ਦਿਨ ਇਹ ਨਹੀਂ ਸੌਂਦੀ ਜੋ ਮਰਜ਼ੀ ਕਰ ਲਓ।
ਹਾਂ, ਅੱਜ ਤੁਸੀਂ ਘਰ ਜੇ, ਅੱਜ ਉਸ ਰੈਸਟ ਕਰ ਲਈ ਆ ਤੇ ਅਸੀਂ ਵੀ ਕਰ ਲਈ।
ਅੱਜ ਵੈਸੇ ਮੈਂ ਸੋਚਿਆ ਸੀ ਵੀ ਚਲੋ ਗੁਰਦੁਆਰਾ ਸਾਹਿਬ ਜਾਂਦੇ, ਕਿਉਂਕਿ ਅੱਜ ਐਤਵਾਰ ਹੀ, ਐਤਵਾਰ ਵੀ ਮੈਨੂੰ ਜਾਣਾ ਪਿਆ, ਕੰਮ ਹੀ ਡਿਊਟੀ ਤੇ, ਤੇ ਐਤਵਾਰ ਦੇ ਦਿਨ ਵੀ ਨਹੀਂ ਅੱਜ ਛੁੱਟੀ ਮਿਲੀ।
ਆਹ।
ਤੇ ਫਿਰ ਮੈਂ ਆਈ ਹੋਣੀ ਉੱਥੋਂ 1 ਕੁ ਵਜੇ, 1:30 ਵਜੇ ਸਵੇਰੇ ਗਈ ਸੀ, 1:30 ਵਜੇ ਆ ਗਈ ਹੋਣੀ।
ਆਹ, ਤੇ ਇੱਕ ਵਜੇ।
ਤੇ ਹੁਣ ਮੈਂ ਵੀ ਥੋੜਾ ਜਿਹਾ ਰੈਸਟ ਕੀਤੀ ਤੇ ਮੈਂ ਚਲੋ ਬਣਾਉਂਦੇ ਕੁਛ। ਪਹਿਲਾਂ ਚਾਹ ਪੀ ਲਈ ਹੈ, ਹੁਣ ਜੀ ਕਰਦਾ ਕੁਛ ਠੰਡਾ ਪੀਣ ਨੂੰ ਕੋਈ, ਕਿਉਂਕਿ ਕੋਈ ਬਿਸਕਿਟ ਵਗੈਰਾ ਵੀ ਨਹੀਂ ਹੈਗੇ ਕੁਛ, ਨਹੀਂ ਤੇ ਸ਼ੇਕ ਸ਼ੂਕ ਬਣਾ ਲੈਣਾ ਸੀ।
ਹੂੰ।
ਜਾਂ ਮੰਨ ਲਓ ਅਸੀਂ ਕਿਤੇ ਵੀ ਵਧੀਆ ਰੈਸਟੋਰੈਂਟ 'ਚ ਜਾਂਦੇ ਹਾਂ ਤੇ ਘੱਟੋ ਘੱਟ ਵੀ ਸ਼ੇਕ ਜਿਹੜਾ ਵਾ ਨਾ 150 200 ਤੱਕ ਮਿਲਦਾ, ਮਤਲਬ ਪੀਤੇ ਵੀ ਆ, ਚਲੋ ਹੁੰਦੇ ਤੇ ਟੇਸਟ ਆ।
ਹੂੰ। ਹੂੰ।
ਪਰ ਇੱਕ ਗੱਲ ਆ, ਹੁਣ ਮੰਨ ਲਓ ਉਹ ਜਿਹੜੀ ਕੁੜੀ ਦੀ ਡੈਥ ਹੋਈ ਆ ਕੇਕ ਖਾ ਕੇ, ਇਦਾਂ ਹੋਈ ਕੁੜੀ ਕੇਕ ਖਾ ਕੇ ਮਤਲਬ ਮਰ ਗਈ ਹੈ ਨਾ ਵਿਚਾਰੀ।
ਹੂੰ। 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 ਹਾਂ ਹਾਂ।
ਚਲੋ ਉਹਦੇ ਮਾਂ ਪਿਓ ਨੂੰ ਕਿੰਨਾ ਮਤਲਬ ਹੋਇਆ ਹੋਊਗਾ। ਇਹ ਆ ਵੀ ਬਾਹਰੋਂ ਮੇਰੀ ਸੋਚਣੀ ਇਹ ਕਹਿੰਦੀ ਵੀ ਬਾਹਰੋਂ ਖਾਣ ਨਾਲੋਂ ਘਰ ਬੰਦਾ ਬਣਾ ਲੇ ਮਿਹਨਤ ਕਰਕੇ ਤੇ ਉਹ ਚੰਗਾ ਵਾ, ਹਨਾ, ਬਾਹਰ ਨਹੀਂ ਖਾਣਾ ਚਾਹੀਦਾ।
ਹੂੰ।
ਹੁਣ ਕੇਕ ਵੇਖ ਕੇ ਤੇ ਚਲੋ ਮੰਨ ਲਓ ਅਸੀਂ ਮਨਾਉਂਦੇ ਆ ਬਰਥਡੇ ਬੁੱਡੇ ਸਭ ਕੁਛ, ਪਰ ਇਹ ਆ ਵੀ ਦਿਲ ਨਹੀਂ ਕਰਦਾ ਬਾਹਰੋਂ ਕੇਕ ਖਾਣ ਦਾ।
ਹਾਂਜੀ, ਕੀ ਤਾਂ। ਹੂੰ। ਹੂੰ।
ਆਹ ਵੇਖੋ ਇਦਾਂ ਦਾ ਮਿਕਸਰ ਬਣਿਆ ਜੀ,
ਹੂੰ।
ਇਦਾਂ ਦਾ ਬਣਨਾ ਚਾਹੀਦਾ।
ਹੂੰ।
ਤੇ ਬਾਹਰੋਂ ਮਤਲਬ ਖਾਣ ਨੂੰ ਦਿਲ ਨਹੀਂ ਕਰਦਾ। ਇਹਨੂੰ ਚੰਗਾ ਵੀ ਜੋ ਵੀ ਹੈ ਨਾ, ਚਲੋ ਜਿਹੜੀ ਚੀਜ਼ ਬਾਹਰੋਂ ਖਾਣੀ ਉਹ ਖਾਵੇ ਵੀ, ਪਰ ਜਿੱਦਾਂ ਸ਼ੇਕ ਸ਼ੂਕ ਆ ਬੱਚਿਆਂ ਨੂੰ ਦੇਣੇ ਆ ਨਾ, ਇਹ ਸਾਰੇ ਕੁਝ ਘਰੋਂ ਘਰੇ ਬਣਾਓ ਸ਼ੇਕ ਸ਼ੂਕ।
ਹੂੰ। ਹੂੰ। ਉਹਦਾ ਨਹੀਂ ਪਤਾ ਲੱਗਾ ਕੀ ਚਾਂਸ ਬਣਿਆ, ਕੀ ਹੋ ਗਿਆ ਕੇਕ 'ਚ।
ਉਹ ਪਤਾ ਕੀ ਸੀ, ਉਹ ਕੇਕ ਉਹਨੇ ਆਨਲਾਈਨ ਮੰਗਵਾਇਆ ਹੈ।
ਹੂੰ।
ਆਨਲਾਈਨ ਜਿਹੜਾ ਕੇਕ ਆ, ਕੀ ਪਤਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆਇਆ। ਹੁਣ ਸਾਨੂੰ ਜਿਹੜਾ ਕੇਕ ਹੈ ਉਹ ਆਪਣੇ ਲਾਗੋਂ ਜਾਂ ਆਪਣੇ ਜਿੱਥੇ ਸਾਨੂੰ ਵਿਸ਼ਵਾਸ ਹੈ ਉੱਥੋਂ ਆਰਡਰ ਕਰਨਾ ਚਾਹੀਦਾ ਵਾ, ਹਨਾ, ਫਰੈਸ਼ ਬਣਾਉਣਾ ਚਾਹੀਦਾ।
ਹੂੰ। ਹੂੰ।
ਉਹਨੇ ਉਹ ਬਾਹਰੋਂ ਆਂਦੇ ਆਰਡਰ ਕਰਾਇਆ ਸੀ, ਉਹ ਕੰਮ ਗਲਤ ਹੋ ਗਿਆ ਨਾ।
ਹੂੰ। ਹੂੰ।
ਤੁਸੀਂ ਕਿਹੜੇ ਬਾਂਦਰ ਨੂੰ ਕਰਨ, ਵਿਚਾਰੇ ਨੂੰ ਰਹਿਣ ਦੋ।
ਮੇਰੀ ਗੱਲ ਸੁਣੋ।
ਬੋਲੋ।
ਹੂੰ।
ਟੇਸਟ ਇਦਾਂ ਦਾ ਹੁੰਦਾ ਜੀ। ਚੰਬੜੀ ਜਾਂਦਾ ਹੈ।
ਫੇਰ ਹੀ ਆਊਗਾ ਸਾਰਾ ਕੁਛ।
ਮੱਲੀ ਸਾਹਿਬ ਲਈ ਆ ਗਈ ਆ ਕੌਫੀ, ਹੁਣ ਟੇਸਟ ਕਰਕੇ ਦੱਸਣਗੇ। ਬੇਇੱਜ਼ਤੀ ਤਾਂ ਨਾ ਕਰਿਓ।
ਠੀਕ ਹੈ।
ਹੈਂ?
ਥੋੜੀ ਜਿਹੀ ਕੜਕਣ ਮਾਰਨ ਲੱਗੀ ਆ।
ਐਸੀ ਹੋਤੀ ਹੈ ਕੌਫੀ?
ਕੌੜੀ ਹੁੰਦੀ ਹੈ।
ਮਤਲਬ ਥੋੜੀ ਜਿਹੀ ਉਹ, ਤੇਜ਼ ਤੇਜ਼ ਜਿਹੀ ਹੁੰਦੀ ਆ।
ਹੁਣ ਠੀਕ ਹੈ।
ਟੇਸਟ ਹੈ ਨਹੀਂ ਤਾਂ ਵੀ ਸੱਚੀ ਦੱਸਿਓ, ਅਕਲ ਹੈਗੀ ਨਾ ਮੈਨੂੰ ਕੌਫੀ ਬਣਾਉਣ ਦੀ ਕਿ ਨਹੀਂ ਹੈਗੀ?
ਹੂੰ। ਹੈਗੀ ਹੈਗੀ।
ਜੋ ਸਿਫਤ ਕਰਨੀ ਤੇ ਚਾਰ ਲਫ਼ਜ਼ਾਂ 'ਚ ਵਧੀਆ ਜਿਹੀ ਸਿਫਤ ਕਰਿਆ ਕਰੋ।
ਨਹੀਂ ਸਵਾਦ?
ਨਹੀਂ, ਬੜੀ ਸਵਾਦ ਆ।
ਲਓ ਜੀ, ਟੇਢੀ ਮੇਢੀ ਜਿਹੀ ਸਿਫਤ ਹੋ ਗਈ ਆ ਵੀ ਸਵਾਦ ਆ, ਬਾਕੀ ਪਤਾ ਨਹੀਂ ਹੁਣ। ਤੇ ਬਾਕੀ ਚਲੋ ਜੀ, ਕੌਫੀ ਪੀ ਕੇ ਫਿਰ ਵੇਖਦੇ ਆ ਕੀ ਕਰਨਾ ਅੱਜ, ਤੇ ਫਿਰ ਵਲੌਗ ਜਿਹੜਾ ਉਹ ਕੰਟੀਨਿਊ ਕਰਦੇ। ਹਾਏ, ਕੀ ਕਰ ਰਹੇ ਹੋ? ਸਫਾਈਆਂ ਕਰ ਲਈਆਂ? ਵਾਹ ਲਿਆ ਸਿਰ? ਹੈਂ?
ਹਾਂ।
ਚਿੜੀਆਂ ਦੀ ਚੈੱਕ ਹੋ ਰਹੀ ਹੈ, ਚੈੱਕ ਚੈੱਕ। ਕੀ ਦੇ ਦਈਏ?
ਉਹ ਮੰਮਾ ਦੇ ਦੋ।
ਨਹੀਂ ਨਹੀਂ, ਉਹ ਨਾ ਲਓ ਤੁਸੀਂ, ਰਹਿਣ ਦਿਓ ਉਹਨੂੰ।
ਉਹ ਦੇ ਦੇ।
ਪਿੱਛੇ ਬਟਨ ਹੀ ਬੰਦ ਕੀਤਾ।
ਉਹ
ਤਾਨੀਆਂ ਦੀ ਪੰਡ।
ਦੇ ਦੇ।
ਬਟਨ ਵਾਲੀ ਟੁੱਟੀ।
ਉਹ ਦੇ ਦੋ।
ਉਹ ਲਾਉਣ ਵਾਲੀ ਹੋਣੀ ਆ। ਲਓ ਜੀ ਗਾਇਜ਼, ਆਪਾਂ ਵੀ ਨਾ ਕੌਫੀ ਕੂਫੀ ਪੀ ਕੇ ਕਰਨ ਲੱਗੇ ਰੈਸਟ, ਤੇ ਵਲੌਗ ਕੰਟੀਨਿਊ ਨਹੀਂ ਕੀਤਾ ਗਿਆ। ਤੇ ਇੱਧਰ ਆਪਣੇ ਸਾਰੇ ਕੱਪੜੇ ਧੋਤੇ ਪਏ ਨੇ, ਇਹ ਅਜੇ ਆਪਾਂ ਜੋੜਨੇ ਆ। ਫੁੱਲ ਵੇਖੋ ਮੇਰੇ ਫਲਾਵਰ ਘੈਂਟ ਲੱਗਦੇ ਆ ਨਾ। ਤੇ ਰਬਾਬ ਉਧਰ ਭੱਜ ਗਈ ਆ ਤੇ ਹੁਣ ਅਸੀਂ ਵੀ ਮਗਰ ਮਗਰ। ਤੇ ਪਾਰਕ ਦੇ ਵਿੱਚ ਵੀ ਬੜਾ ਘਾਹ ਹੋ ਗਿਆ ਮੱਲ੍ਹੀ ਸਾਹਿਬ, ਪਾਰਕ ਦੇ ਵਿੱਚ ਵੀ ਘਾਹ ਹੋ ਗਿਆ ਵਾ। ਤੇ ਅੱਜ ਪਲੈਨਿੰਗ ਆ ਆਪਣੀ ਕੜ੍ਹੀ ਬਣਾਉਣ ਦੀ, ਚੌਲਾਂ ਦੀ ਕੜ੍ਹੀ ਬਣਾਉਂਦੇ ਆ, ਟੇਸਟੀ ਜਿਹੀ ਬਣਾਉਂਦੇ ਆ ਨਾ, ਵਧੀਆ ਜੀ ਕਰਾਰੀ ਜਿਹੀ ਬਣਾਉਂਦੇ ਆ। ਦਿਲ ਜਿਹਾ ਕਰਨ ਡਿਆ ਕੁਛ ਖਾਣ ਨੂੰ, ਤੇ ਉਹ ਬਣਾਉਂਦੇ ਆ ਤੇ ਫਿਰ ਖਾਂਦੇ ਆ। ਤੇ ਅਜੇ ਨਾਲੇ ਚਾਹ ਬਣਾਉਣੀ, ਨਾਲੇ ਫੁੱਲ ਮਖਾਣੇ ਗਰਮ ਕਰਨੇ ਆ, ਕੰਮ ਬੜੇ ਆ। ਆ ਜਾਓ ਰਬਾਬ, ਪਾਰਕ ਵਿਖਾਵਾਂ ਤੁਹਾਨੂੰ। ਵੇਖੋ, ਬਹੁਤ ਘਾਹ ਹੋ ਜਾਂਦਾ ਯਾਰ। ਪਤਾ ਕੀ, ਗਰਮੀ ਆ ਨਾ, ਤੇ ਗਰਮੀ ਦੇ ਵਿੱਚ ਘਾਹ ਹੋਣਾ ਜਿਹੜਾ ਵਾ ਨਾ, ਉਹ ਲਾਜ਼ਮੀ ਆ। ਸਿਆਲ ਦੇ ਵਿੱਚ ਘਾਹ ਨਹੀਂ ਹੁੰਦਾ, ਗਰਮੀ ਵਿੱਚ ਬਹੁਤ ਹੁੰਦਾ। ਚੱਲ ਕੱਢੋ, ਆ ਲਓ ਕੱਢੋ, ਫੁੱਟਬਾਲ ਫੜੋ, ਖੇਡੀਏ। ਫੜੋ, ਫੜੋ, ਕੱਢੋ, ਕੱਢੋ, ਲੈ ਆਓ, ਆ ਜਾਓ।
ਨਾਨੀ ਦੇ ਨਾਲ।
ਨਾਨੀ ਨਾਲ ਖੇਡਣਾ ਕਿ ਮੇਰੇ ਨਾਲ?
ਨਹੀਂ, ਨਾਨੀ।
ਕਿਹਦੇ ਨਾਲ ਖੇਡਣਾ ਵਾ?
ਨਾਨੀ।
ਮੇਰੇ ਨਾਲ ਨਹੀਂ ਖੇਡਣਾ?
ਨਹੀਂ, ਨਾਨੀ। ਮੰਮੀ ਬਹੁਤ ਵਧੀਆ।
ਆਂਹਦੀ ਤੇਰੇ ਨਾਲ ਨਹੀਂ ਖੇਡਣਾ, ਨਾਨੀ ਨਾਲ ਖੇਡਣਾ। ਓਏ ਓਏ, ਮੰਮੀ ਗੰਦਾ ਹੋ ਗਿਆ।
ਕਰ ਲਓ, ਕੋਈ ਗੱਲ ਨਹੀਂ।
ਮੰਮੀ ਗੰਦਾ ਹੋ ਗਿਆ।
ਕੋਈ ਗੱਲ ਨਹੀਂ, ਚਲੋ ਧੋ ਦੋ।
ਮੇਰੇ ਕੋਲ ਨਹੀਂ ਧੁਪਦਾ।
ਸੁੱਕ ਜਾਣਾ, ਧੁੱਪੇ ਰੱਖੋ, ਧੁੱਪੇ ਰੱਖੋ। ਓ ਗਈ।
ਨਹੀਂ ਗੰਦਾ ਪੁੱਤ, ਨਹੀਂ ਗੰਦਾ ਨਹੀਂ ਆ।
ਭੱਜ ਕੇ, ਭੱਜ ਕੇ, ਭੱਜ।
ਫੜ ਲਓ ਬਾਲ। ਗੰਦਾ ਨਹੀਂ ਆ, ਉਦਾਂ ਹੀ ਤੁਹਾਨੂੰ ਲੱਗਾ ਵਾ।
ਹਾਂਜੀ।
ਹਾਂਜੀ।
Good baby.
ਹਾਂ।
ਚਲੋ ਕਰੋ ਖੇਡੀਏ, ਕਰੀਏ ਤਿਆਰੀ ਸਬਜ਼ੀ ਦੀ ਫਿਰ। ਕੀ ਹੋਇਆ ਬਾਬ? ਆਈ।
ਆ ਗਿਆ।
ਆਈ ਆਈ।
ਆ ਗਿਆ।
ਸੱਟ ਲੱਗੀ ਆ? ਹਾਂ। ਪਾਰੀ ਨਹੀਂ ਕਰਨੀ?
ਹਟ ਜੂਗੀ ਹੁਣ?
ਹਟੂੰ ਨਹੀਂ ਕਰਦੀ ਆ।
ਲਓ ਜੀ, ਇਧਰ ਤਿਆਰੀ।
ਨਹੀਂ ਕਰ।
ਆ ਜਾਓ ਥੱਲੇ ਉਤਰ ਕੇ। ਲਓ ਜੀ, ਇੱਕ ਬੰਨੇ ਚਾਹ ਤੇ ਇੱਕ ਬੰਨੇ ਸਬਜ਼ੀ। ਵਾਹਿਗੁਰੂ, ਹੋ ਗਿਆ ਕਰੰਟ ਲੱਗਾ। ਪੀਣੀ ਚਾਹ ਮੰਮੀ ਕਿ ਨਹੀਂ? ਮੰਮੀ?
ਚਾਹ ਕੀ ਪੀਣੀ?
ਨਹੀਂ ਪੀਣੀ? ਸਾਡੀ ਮੰਮੀ 4 ਕੁ ਦਿਨ ਡਾਈਟ ਕਰਦੇ, 4 ਕੁ ਦਿਨ ਕੀ ਕਰਦੀ ਵੀ 4 ਕੁ ਦਿਨ ਡਾਈਟ ਕਰ ਲੈਂਦੀ ਆ, 5 ਦਿਨ ਵਿਹਲੀ।
ਤੈਨੂੰ ਪਤਾ 4 ਦਿਨ ਕੀਤੀ?
ਹੋਰ।
ਕਰਦੀ, ਤੈਨੂੰ ਕੀ ਪਤਾ?
ਮੈਨੂੰ ਪਤਾ ਵਾ, 2 ਦਿਨ ਤੇ ਨਹੀਂ ਪੀਤੀ ਸੀ ਉਹ ਚਾਹ।
ਚਾਹ ਨਹੀਂ ਪੀਤੀ, ਜਿਹੜਾ ਪਾਣੀ ਪੀਂਦੀ ਰਹਿੰਦੀ ਤੁਸੀਂ।
ਓ ਮਾਈ ਗॉड, ਕਰੋਗੇ ਕੋਈ ਨਾ ਕੋਈ ਜ਼ਿੰਦਗੀ 'ਚ।
ਉਹ ਕਿੱਧਰ ਜਾਣਾ?
ਜ਼ਿੰਦਗੀ 'ਚ ਕਰੋਗੇ ਕੁਛ ਨਾ ਕੁਛ।
ਓਨਾ ਹੀ ਬੜਾ ਚਾਹ ਪੀਣ ਦੀ ਬਜਾਏ।
ਮੈਨੂੰ ਚਾਹ ਬਣਾ ਦਿਆ ਕਰੋ ਨਾ ਫਿਰ।
ਤੇ ਤੂੰ ਹੁਣ ਬਣਾਉਣੀ ਸੀ ਨਾ ਫਿਰ, ਦੁੱਧ ਵਾਲੀ ਗੱਲ ਹੀ ਬਣਾਈ।
ਸਮਾਨ ਇਹ ਸਾਰਾ ਕੱਟ ਲਿਆ ਵਾ ਤੇ ਤੜਕਾ ਲੱਗਿਆ ਆਪਾਂ ਲਾਉਣ। ਅੱਜ ਬਣੂਗਾ ਚੌਲਾਂ ਦੀ ਕੜ੍ਹੀ, ਕੜ੍ਹੀ, ਕੜ੍ਹੀ। ਚੌਲਾਂ ਦੀ ਕੜ੍ਹੀ ਬਣਾਉਂਦੇ ਅੱਜ।
ਠੀਕ ਹੈ।
ਵਾਹਵਾ ਦਿਨ ਹੋ ਗਏ, ਰੋਜ਼ ਰੋਜ਼ ਯਾਰ ਇੱਕੋ ਸਬਜ਼ੀਆਂ ਖਾ ਖਾ ਕੇ ਨਾ ਤੇ ਮੱਤ ਵੱਜੀ ਹਨਾ, ਜੀ ਨਹੀਂ ਨਾ ਕਰਦਾ ਖਾਣ ਨੂੰ ਹੁਣ। ਨਹੀਂ।
ਕਿਉਂ, ਖਾਣ ਨੂੰ ਤੁਸੀਂ ਕਰ, ਖਾਣਾ ਤੇ ਹੈ ਹੀ ਆ ਕੁਛ ਨਾ।
ਕੁਛ ਵੱਖਰਾ ਵੱਖਰਾ ਖਾਵੇ, ਖਾਣਾ ਤੇ ਪੈਣਾ ਹੀ ਆ। ਨਾ ਖਾਧੇ ਤੋਂ ਬਿਨਾਂ ਤੇ ਗੁਜ਼ਾਰਾ ਹੈ ਨਹੀਂ ਆ, ਖਾਣਾ ਤੇ ਪੈਣਾ ਹੀ ਆ। ਤੜਕਾ ਲਾਉਣਾ ਵਾ ਤੇ ਪਰ ਜੀ ਨਹੀਂ ਗਾ ਕਰਨ ਡਿਆ ਟਮਾਟਰ ਤੋਂ ਬਿਨਾਂ ਤੜਕਾ ਲਾਉਣਾ।
ਸਹੀ ਗੱਲ।
ਹਨਾ, ਟਮਾਟਰ ਨਹੀਂ ਗਾ ਹੈਗਾ, ਟਮਾਟਰ ਹੋਏ ਖਤਮ ਤੇ ਮਨ
ਆ ਜਾਊਗਾ ਟਮਾਟਰ ਵੀ।
ਤੇ ਮਨ ਇਹੀ ਹੈ ਕਿ ਟਮਾਟਰ ਆ ਜੇ।
ਲੈ ਆਊਗਾ ਪ੍ਰਭ, ਅਜੇ ਪ੍ਰਭ ਕੰਮ ਕਰਨ ਡਿਆ।
ਲਾਵਾਂਗੇ।
ਚਾਹ ਚ ਨਾ ਸੁੱਟਦੀ ਗੰਢੇ।
ਇੱਕ ਵਾਰੀ ਵੇਖਾਂਗੇ ਚਾਹ।
ਆ ਤਾਂ ਵਾਪਸ ਕਰੀਦਾ ਪਰ ਚਾਹ ਚ ਗੰਢੇ ਤੇ ਗੰਢਿਆਂ ਚ ਚਾਹ ਪਾਈ ਹੋਵੇ ਵਿੱਚ।
ਉਦਾਂ ਵੀ ਤੁਸੀਂ ਆਂਦੇ ਜੇ ਲਸਣ ਖਾਣਾ ਵਾ ਤੇ ਲਸਣ ਦੇ ਨਾਲ ਬੰਦਾ ਉਹ ਹੁੰਦਾ ਵਾ, ਖੂਨ ਪਤਲਾ ਹੁੰਦਾ ਵਾ।
ਕੀ ਆਨੇ? ਲਸਣ ਜ਼ਿਆਦਾ
ਚਾਹ 'ਚ ਪਾ ਕੇ ਪੀਓ।
ਤੇ ਪਿਆਲ ਦੋ ਸਾਨੂੰ, ਕਹਤਾ ਅਸੀਂ ਤਾਂ ਪੀ ਲੈਣਾ, ਤੁਹਾਡੇ ਆਏ ਨਹੀਂ, ਨਹੀਂ ਰੱਬ ਨੇ ਪੀਣਾ।
ਤੁਹਾਡਾ ਹੋਊਗਾ ਪਤਲਾ ਖੂਨ। ਅਸੀਂ ਉਹ ਕੰਮ ਕਰਦੇ ਜਿਹੜੇ ਕਿਸੇ ਨੇ ਨਾ ਕੀਤੇ ਹੋਣ।
ਅਸੀਂ ਪਤਲਾ ਆਪੇ ਕਰ ਲੈਂਦੇ ਹਾਂ, ਆਪਣਾ ਲਸਣ ਦੀਆਂ ਦੋ ਤੁਰੀਆਂ ਖਾ ਲੈਂਦੇ ਹਾਂ, ਪਰ ਹੁਣ ਗਰਮੀ ਆ, ਹੁਣ ਨਹੀਂ ਲਸਣ।
ਵਾਓ, ਕਿੰਨੀ ਸਮੈਲ ਆਉਂਦੀ ਹੈ। ਕੀ ਕਹਿਣ ਡੇ?
ਹੁਣ ਗਰਮੀ ਆ, ਹੁਣ ਲਸਣ ਘੱਟ।
ਕਿਉਂ, ਹੁਣ ਲਸਣ ਵੱਧ?
ਪੁੱਛਣਾ ਸਗੋਂ ਡਾਕਟਰ ਨੂੰ।
ਅਦਰਕ ਘੱਟ।
ਘੱਟ ਹੀ ਪਾਈਦਾ ਵਾ।
ਕਿੰਨੀ ਵਧੀਆ ਸਮੈਲ ਆਉਂਦੀ ਆਏ।
ਥੋੜਾ ਥੋੜਾ।
ਲਸਣ ਦੀ ਤੇ ਸਮੈਲ ਹੀ ਬੜੀ ਹੈ, ਵਧੀਆ। ਮੱਲੀ ਸਾਹਿਬ, ਮੱਲੀ ਸਾਹਿਬ, ਮਿਰਚਾਂ ਟਮਾਟਰ ਹੈ ਨਹੀਂ ਸੀ? ਮਿਰਚਾਂ ਟਮਾਟਰ ਹੈ ਨਹੀਂ ਆ? ਨਹੀਂ ਤੜਕਾ ਲਾਉਣਾ ਨਾ।
ਇੱਥੋਂ ਉੱਥੇ ਥੋੜਾ ਗਏ ਆ, ਗਏ ਤੇ ਮੇਰੇ ਉੱਥੇ ਡਿਊਟੀ ਤੇ ਆ। ਨਾ ਨਾ।
ਕਿਆ?
ਪਾਰੀ ਦਾ ਇੱਕ ਇਹ ਮੈਂ ਤੁਹਾਡੇ ਇੱਕ ਗਿਫਟ ਲਿਆਂਦਾ, ਖੁੱਲ ਗਏ, ਪਰ ਮੈਨੂੰ ਪਤਾ ਨਹੀਂ ਹੈ ਵੀ ਉਹ ਗਿਫਟ ਵਿੱਚੋਂ ਕਿਹੜਾ ਕਿਹੜਾ ਆਊਗਾ।
ਬਾਜੂਗਰ।
RABAAB ਲਈ ਲਿਆਂਦੇ ਸੈਂਡਲ, ਦੋ ਜੋੜੇ ਲਿਆਂਦੇ ਉਹਦੇ ਕੋਲ। ਮੈਂ ਪਤਾ ਕੀ ਕਿਹਾ? ਮੈਂ ਕਿਹਾ, ਅੰਕਲ ਜੀ ਦੋਵੇਂ ਜੋੜੇ ਦੇ ਦਿਓ, ਸਾਨੂੰ ਪਤਾ ਨਹੀਂ ਵੀ ਉਹਨੂੰ ਕਿਹੜਾ ਆਉਣਾ ਵਾ, ਜਿਹੜਾ ਆਊਗਾ ਰੱਖ ਲਾਂਗੇ, ਜਿਹੜਾ ਨਾ ਉਹ ਸਵੇਰੇ ਮੋੜ ਦਾਂਗੇ।
ਠੀਕ ਹੈ।
ਕਿਉਂਕਿ ਵਿਚਾਰੀ ਦੇ ਹੈ ਨਹੀਂ ਸੈਂਡਲ। ਮੈਂ ਕਿਹਾ ਗਰਮੀਆਂ ਵਾਸਤੇ ਹੁਣ ਲੋੜ ਪੈਣੀ ਆ। ਸ਼ੂਜ਼ ਤੇ ਕਿੰਨੇ ਹੀ ਜੋੜੇ, ਸੈਂਡਲ ਵੀ ਹੈਗੇ ਸੀ ਪਰ ਉਹ ਛੋਟੇ ਹੋ ਗਏ।
ਬਾਬੂ ਲੱਗੇ ਹੋ।
ਛੋਟੇ ਬੜੇ ਹੁੰਦੇ ਇੱਕ ਦਿਨ ਬਾਬ।
ਵੱਡੇ ਚਾਹੀਦੇ ਮਾਸਾ।
ਥੋੜੇ ਜਿਹਾ ਖੜੇ ਤੇ ਹੋਵੋ, ਪਾ ਕੇ ਵੇਖੀਏ।
ਇਹ ਛੋਟੇ ਲੱਗਣ ਡੇ।
ਪਾ ਕੇ ਵੇਖੋ। ਉਹ ਇਧਰਲਾ ਪੈਰ ਪੈਣਾ ਪਊ, ਆਹ ਪੈਣਾ।
ਛੋਟੇ ਲੱਗਣ ਡੇ, ਪੈਰ ਲੰਮੇ ਆ।
ਇਸ ਸਟੇਟ ਵਿੱਚ ਪੁਲਿਸ ਦਾ ਆਉਣਾ ਮਨ੍ਹਾ ਹੈ।
ਵਿੱਚ ਪੈਰ ਰੱਖੋ।
ਪੁਲਿਸ ਆਪਣੇ ਨੂੰ
ਵੱਡੇ ਚਾਹੀਦੇ ਮਾਸਾ ਕੁ।
ਕਿਉਂ?
ਦੂਜਾ ਸਾਈਜ਼ ਵੱਡਾ।
ਕੀ ਮਤਲਬ? ਉਹ ਮਤਲਬ ਆਹ ਪਿੰਡ ਸੇਫ ਰਹੂ ਆਪਣੇ ਵਾਸਤੇ।
ਮੈਨੂੰ ਤੇ ਆ ਵੱਡਾ ਲੱਗਣ ਡਿਆ।
ਜੰਗ ਨਹੀਂ ਹੋਣੀ।
ਉਹ ਦੂਜਾ ਵੇਖ ਭਲਾ।
ਚਲੋ RABAAB, ਮਾੜਾ ਜਿਹਾ ਤੁਰੋ ਭਲਾ। ਉਹ ਤੇ ਪੈਰ ਸਿੱਧਾ ਰੱਖੀਦਾ ਹੁੰਦਾ ਸੈਂਡਲਾਂ 'ਚ।
ਔਰ ਇਹ ਕੰਮ ਲੋਟ ਹੀ ਆ
ਪਿੱਛੇ ਰੱਖੋ। ਨਹੀਂ, ਆਹ ਸਗੋਂ ਵਧੀਆ ਨਹੀਂ ਆਏ।
ਖੁੱਲੇ ਦਾ ਪਰ ਮਾਸਾ ਪਤਾ ਫੇਰ ਗਰਮੀਆਂ 6 ਮਹੀਨੇ ਨਿਕਲਣ।
ਇਹ ਪਤਾ ਨਹੀਂ ਹੁਣ ਨਿੱਕੇ ਆ ਕਿ ਵੱਡੇ ਆ। ਖਲੋ ਯਾਰ ਬਾਬਾ, ਆ ਨਾ ਖੋਲਿਓ।
ਵੇਖ ਲਾ ਨੰਬਰ, ਨੰਬਰ ਵੇਖ ਲਓ। ਇਹ ਨਿੱਕੇ ਲੱਗਣ ਡੇ।
ਆਹ ਨਿੱਕੇ ਆ ਨਾ।
ਹੂੰ।
ਆਹ ਨਿੱਕੇ ਆ, ਆਹ ਤੇ ਇਹਨੂੰ ਉੱਕੇ ਹੀ ਨਹੀਂ ਆਉਣੇ।
ਹੂੰ। ਆਹੋ। ਵੱਡੇ ਵੱਡੇ ਠੀਕ ਹੈ।
ਖਲੋ ਜਾਓ ਇੱਕ ਮਿੰਟ, ਇੱਕ ਮਿੰਟ ਖਲੋ ਜਾਓ। ਕਿਆ ਵੱਡੇ ਨਹੀਂ, ਆਹ ਨਿੱਕੇ ਹਨਾ।
ਆਹੋ, ਨਿੱਕੇ ਆ, ਲੱਗਣ ਡੇ ਨਿੱਕੇ ਆ ਇਹ।
ਹਾਂ, ਉਹ ਆ ਗਏ ਇਹਨੂੰ ਪੂਰੇ, ਆਹ ਨੀ ਇਹਨੂੰ ਆਉਣੇ, ਇਹ ਵਾਪਸ ਕਰ ਦੇਣੇ।
ਹਾਂ।
ਉੱਤੋਂ ਇਹ ਤੇ ਤੁਹਾਡੇ ਲਈ ਇੱਕ ਚੀਜ਼ ਲਿਆਂਦੀ, ਇਹ ਦੋ ਸਾਈਜ਼ ਲਿਆਂਦੇ ਆ, ਇੱਕ ਵੱਡਾ। ਉਹ ਦੂਜਾ ਵੀ ਪਾ ਦਿੰਨੇ, ਪਾ ਦਿੰਨੇ।
ਦੂਜਾ ਵੀ ਪਾ ਪੈ।
ਆਂਦੀ ਵੀ ਦੋਵੇਂ ਪੈਰ ਪਾਓ। ਚੱਲ ਤਾਂ ਉੱਠੋ, ਫੇਰ ਹੀ ਪਾਵਾਂਗੇ।
ਉਹ ਚਿੱਟੇ ਵਾਲੇ ਦਾ ਕੀ ਭਰੋਸਾ, ਕੱਲ ਰਹੇ ਨਾ ਰਹੇ।
ਨੰਗਾਓ ਪੈਰ, ਉਹ ਫੋਨ ਦੇ ਉੱਤੇ।
ਬਈ ਅੰਕਲ ਜੀ, ਪੈਸੇ ਕਿੱਥੋਂ ਦੇ ਦਾਂ ਮੈਂ? ਉਹ ਮੈਨੂੰ ਨਹੀਂ ਪਤਾ, ਚੋਰੀ ਕਰ ਭਾਵੇਂ ਡਾਕਾ ਮਾਰ।
ਚੱਲ ਨੰਗਾਓ ਪੈਰ, ਅੱਗੇ ਕਰੋ।
ਪਹਿਲਾਂ ਵੀ ਤਾਂ ਉਧਾਰ ਤੇ ਹੀ ਦਿੰਦਾ ਸੀ, ਹੁਣ ਤਾਂ ਤੂੰ ਜਮਾਂ ਹੀ ਪੂਰਾ ਹੋ ਗਿਆ ਯਾਰ।
ਪਿੱਛੇ ਰੱਖੋ ਨਾ ਪੈਰ ਥੋੜਾ ਜਿਹਾ, ਤੁਸੀਂ ਤੇ ਪੈਰ ਹੀ ਅੱਗੇ ਬੜਾ ਕਰ ਲਿਆ। ਪਿੱਛੇ ਕਰੋ ਪੈਰ।
ਆਪੇ ਕਰ ਲੈਣਾ।
ਹਾਂ, ਵੇਖ ਲਓ ਫਿਰ, ਜਾਣ ਬੁੱਝ ਕੇ ਨਹੀਂ ਕਰਦੀ।
ਹੂੰ। ਹੂੰ।
ਚਲੋ ਉੱਠ ਕੇ ਵਿਖਾਓ ਹੁਣ ਸਾਰਿਆਂ ਨੂੰ। ਪਿੱਛੇ ਹੋ। ਆ ਸਹੀ ਆਏ ਆ ਨਾ ਮੰਮੀ?
ਹੂੰ।
ਗੁੱਡ ਆਏ ਆ ਨਾ?
ਉਹ ਸਹੀ ਸੋਹਣੇ।
ਸੋਹਣੇ ਆ ਨਾ? ਇੱਕ ਹੋਰ ਲਿਆਂਦੀ, ਇੱਕ ਚੀਜ਼ ਹੋਰ ਲਿਆਂਦੀ ਹੈ।
ਸੋਹਣੇ ਸੀੜੀਆਂ ਨਹੀਂ ਆਈਆਂ। ਸੀੜੀਆਂ ਨਹੀਂ ਆਈਆਂ।
ਚਲੋ ਇਹ ਗਿਫਟ ਨਹੀਂ ਵਿਖਾ ਸਕਦੇ ਆਪਾਂ, ਇਹ ਕੱਲ ਪਾਵਾਂਗੇ ਤੇ ਫੇਰ ਵਿਖਾਵਾਂਗੇ।
ਆ ਗੰਦੇ।
ਤੇ ਹੁਣ ਅਸੀਂ RABAAB ਨੂੰ ਵਿਖਾ ਦਈਏ ਤੇ ਬਾਅਦ ਵਿੱਚ ਕਰਦੇ ਵਲੌਗ ਕੰਟੀਨਿਊ।
ਓਏ ਓਏ।
ਇਹ ਗੰਦੇ।
ਬਸ।
ਨਹੀਂ, ਇਹ ਕਿੱਥੋਂ ਗੰਦੇ ਹੋ ਗਏ ਹੁਣ? ਸੋਹਣੇ ਵੇਖ ਕੇ ਤੇ ਗੰਦੇ ਹੋ ਗਏ, ਇਹ ਤੇ ਗੱਲ ਗਲਤ ਹੈ ਨਾ।
ਆ ਪੋਣਾ।
ਹਾਂ, ਇਹੋ ਪਾਉਂਦੇ।
ਮੱਲੀ ਸਾਹਿਬ ਨੇ ਅੱਜ ਕਰਾਈ ਸ਼ਾਪਿੰਗ। Thank you Malhi ਸਾਹਿਬ।
ਚੰਗਾ ਵਾ, ਪਾ ਕੇ ਤੇ ਵੇਖਣਾ ਸੀ।
ਪਾ ਕੇ ਸਵੇਰੇ ਵਿਖਾਵਾਂਗੇ ਕਿ ਹੁਣੇ ਪਾ ਲੈਣਾ।
ਹੂੰ।
ਮੰਮੀ, ਹੋਈ ਗੱਲਬਾਤ?
ਨਾ, ਮੈਂ
ਖਾਈਏ ਰੋਟੀ?
ਚਲੋ, ਲੱਸੀ ਬਣਾ ਮੇਰੇ ਲਈ।
ਚਲੋ। ਓ ਯਾਰ, ਤੁਹਾਡੀ ਰੋਜ਼ ਦਿਹਾੜੀ ਲੱਸੀ ਨਹੀਂ ਖਤਮ ਹੋਤੀ।
ਹੂੰ।
ਰੋਜ਼ ਲੱਸੀ, ਰੋਜ਼ ਲੱਸੀ, ਰੋਜ਼ ਲੱਸੀ।
ਬਾਂਦਰ ਕਹਿੰਦਾ, ਚਲੋ ਦੇਖਦੇ ਹਾਂ। ਸ਼ੇਰ ਤਾਂ ਮੇਰੇ ਨਾ ਧਰੇ।
ਹੁਣ ਕਿੱਥੇ ਜਾਣਾ?
ਬਾਂਦਰ ਤੇ ਭਾਈ ਖਹਿੜੇ ਪੈ ਗਏ।
ਲੱਸੀ ਤੋਂ ਬਿਨਾਂ ਵੀ ਕਦੀ ਸਾਰ ਲਿਆ ਕਰੋ।
ਯਾਰ, ਮੇਰਾ ਮਗਜ ਨਾ ਖਰਾਬ ਕਰ, ਮੈਂ ਅੱਗੇ ਬੜਾ ਦਿਮਾਗ ਉਹ ਹੋਇਆ ਆ ਯਾਰ।
ਕੀ ਮਤਲਬ? ਇੱਧਰ ਕਰਿਓ ਮੂੰਹ ਦਬਾਇਆ ਹੋਇਆ ਕਿੱਦਾਂ ਭਾਂਡੇ ਭੰਨਣ ਡੇ। ਗੁੱਸਾ ਕਾਹਦਾ ਚੜਿਆ ਭਾਂਡਿਆਂ ਤੇ? ਲੈ ਮਗਜੂ, ਕਾਹਦਾ ਗੁੱਸਾ ਚੜ੍ਹਨ ਡਿਆ ਭਾਂਡਿਆਂ ਤੇ?
ਹੂੰ।
ਐਵੇਂ ਗੁੱਸਾ ਕੱਢੀ ਜਾਣ ਡੇ ਆ। ਬੇੜ ਮਤਲਬ ਤੂੰ ਨਾ ਗੁੱਸਾ ਕੱਢਿਆ ਕਰੋ ਭਾਂਡਿਆਂ ਤੇ। ਮੈਂ ਤੁਹਾਨੂੰ ਦੱਸ ਦਿੱਤਾ ਜੇ, ਮੈਂ ਤੁਹਾਨੂੰ ਦੱਸ ਦਿੱਤਾ ਜੇ, ਮੈਂ ਕੋਈ ਲੱਸੀ ਲੁੱਸੀ ਨਹੀਂ ਬਣਾ ਦੇਣੀ।
ਉਹ ਬਣਾ।
ਲੱਸੀ ਲੁੱਸੀ ਨਾ ਪੀਵੀ, ਤੈਨੂੰ ਮੈਂ ਆਖਿਆ ਈ।
ਬਾਵਾ।
ਰਬਾਬ ਸੈਂਡਲ ਪਾ ਕੇ ਬਹਿ ਗਈ ਆ, ਹੁਣ ਲਾਉਣ ਨਹੀਂ ਡਈ ਹਨਾ।
ਵੱਡੇ ਵੱਡੇ
ਨਹੀਂ, ਵੱਡੇ ਤੇ ਨਹੀਂ ਆ, ਵਧੀਆ ਆਏ ਆ।
ਸੋਹਣੇ ਆ।
ਡੈਡੀ, ਉਹ ਡੈਡੀ ਤੇ ਫਿਲਮ ਤੇ ਵੇਖ ਲੈ ਤਾਂ ਡੈਡੀ ਨੂੰ ਖਾਲੀ ਲਗਾਤਾ ਜੇ। ਚਲ ਆਓ, ਵਲੌਗ the and ਕਰੀਏ, ਆਜੋ।
ਉਹ ਯਾਰ ਘਰ ਆ।
ਆਓ ਉਰੇ ਆਓ। ਲਓ ਜੀ, ਸਾਰੇ ਹੀ ਕੰਮ ਕਾਰ ਖਤਮ ਕਰਨ ਤੋਂ ਬਾਅਦ ਅੱਜ ਮੱਲੀ ਸਾਹਿਬ ਬਹੁਤ ਘੱਟ ਆਏ।
ਗੱਲ ਮੁਕਾ, ਗੱਲ ਮੁਕਾ।
ਮੱਲੀ ਸਾਹਿਬ ਬਹੁਤ ਘੱਟ ਆਏ ਵਲੌਗ ਦੇ ਵਿੱਚ।
ਅੱਜ ਮੇਰਾ ਟਾਈਮ ਨਹੀਂ ਲੱਗਾ।
ਤੇ ਪਿੱਛੇ ਸਾਡੇ ਬੈੱਡ ਦਾ ਨਾ ਖਲਾਰਾ ਅਵੋਇਡ ਕਰਿਓ, ਕਿਉਂਕਿ ਮੈਂ ਉਹ ਬੈੱਡ ਸ਼ੀਟ ਲਾਈ ਹੋਈ ਹੈ ਤੇ ਨਵੀਂ ਵਿਛਾਉਣੀ ਆ।
ਚੱਲ ਚੱਲ, ਮੁੱਦੇ ਤੇ ਆ, ਮੁੱਦੇ ਤੇ ਆ।
ਤੇ ਬਾਕੀ ਇਹ ਹੈ ਕਿ ਸ਼ਾਪਿੰਗ ਮੈਨੂੰ ਕਰਾਤੀ, ਉਹਦੇ ਵਾਸਤੇ thank you.
ਉਹ ਚੱਲ, ਜਿਹੜੀ ਗੱਲ ਕਹਿਣੀ ਉਹ ਕਰ।
ਕਿਹੜੀ ਗੱਲ ਕਵਾਂ?
ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਅਗਲੇ।
ਮੈਨੂੰ ਲੈ ਆ ਬਸ ਬਸ ਆਹ ਕੰਮ ਜੇ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਅਗਲੇ ਵਲੌਗ ਦੇ ਵਿੱਚ ਤੇ ਚੰਗਾ ਜੀ, ਸਤਿ ਸ੍ਰੀ ਅਕਾਲ।
ਤੱਕ ਤੱਕ ਲਈ, ਤੱਕ ਤੱਕ ਲਈ। ਸਾਰਿਆਂ ਨੂੰ ਬਾਏ ਬਾਏ ਕਰੋ ਸਾਰੇ, ਬਾਏ ਬਾਏ ਕਰੋ ਰਬਾਬ।
ਬਾਏ ਬਾਏ। ਬਾਏ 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 ਕਰੋ।
ਬਾਏ ਬਾਏ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਆ ਤੇ ਕਮੈਂਟ ਵੀ ਕਰਿਆ ਕਰੋ ਪਲੀਜ਼। ਰਿਕੁਐਸਟ ਹੀ ਲਾ ਲੈਨੇ ਤੁਹਾਨੂੰ ਸਾਰਿਆਂ ਨੂੰ। ਮਲਕੀਤ ਦੀਦੀ,
ਮੈਨੂੰ ਤਾਂ ਲਿਆ ਪੂਰਾ ਉਹਦੇ ਚ।
ਆ ਲਓ। ਮਲਕੀਤ ਦੀਦੀ, thank you very much. ਮੈਂ ਤੁਹਾਨੂੰ ਦਿਲੋਂ ਪਿਆਰ ਕਰਦੀ ਆ। ਮੇਰੀ ਦੀਦੀ ਮੈਨੂੰ ਹਮੇਸ਼ਾ ਤੇ ਹਰ ਵਾਰ ਕਮੈਂਟ ਕਰਦੇ ਆ ਤੇ ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਆ ਨਾ, ਬਹੁਤ ਵਧੀਆ ਲੱਗਦਾ ਵਾ। ਇੱਕ ਹੋਰ ਸਾਡੇ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਆ, ਉਹਨਾਂ ਦਾ ਆਈਡੀ ਦਾ ਨਾਮ ਰਾਜਾ, ਰਾਜਾ ਵਾਲਾ ਨਾ, ਰਾਜਾ ਵਾਲਾ ਵਾ। ਤੇ ਉਹ ਆਈਡੀ ਤੋਂ ਮੈਨੂੰ ਨਾ ਇਦਾਂ ਲੱਗਾ,
ਨਹੀਂ ਨਹੀਂ, ਪਰ ਉਹ ਮਾੜਾ ਜਿਹਾ ਮੰਮੀ ਤੇਰੀ ਭਾਸ਼ਣ ਦੇਣ ਦੀ, ਉਹ ਮੁੱਕ ਲੈਣ ਦੇ।
ਉਹ ਆਈਡੀ, ਰਬਾਬ ਚੁੱਪ ਕਰੋ, ਉਹ ਆਈਡੀ ਤੋਂ ਮੈਨੂੰ ਇਦਾਂ ਲੱਗਾ ਕਿ ਜਿਵੇਂ ਨਾ ਮੇਰੇ ਮਾਮਾ ਜੀ ਦਾ ਵੀ ਨਾਮ ਰਾਜਾ ਵਾ ਤੇ ਮੈਂ ਕਿਹਾ ਕਿ ਸ਼ਾਇਦ ਉਹਨਾਂ ਦੀ ਮਤਲਬ ਬੇਟੇ ਬੁੜੇ ਦੀ ਆਈਡੀ ਹੋਣੀ ਆ, ਪਰ ਉਹ ਭਾਜੀ ਦੀ ਕਿ ਜਾਂ ਭੈਣ ਦੀ, ਪਤਾ ਨਹੀਂ ਉਹ ਕਿੰਨਾ ਦੀ ਆਈਡੀ ਆ।
ਉਹ ਭਾਸ਼ਣ ਦੇ। ਚੱਲ ਮੁਕਾ ਦੀ ਹੁਣ, ਹੋਰ ਲੰਮਾ ਕੰਮ।
ਤੇ ਉਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਨੇ।
ਤੇ ਮੈਨੂੰ ਉਹਨਾਂ ਨੇ ਸਿਸਟਰ ਕਿਹਾ ਵਾ, ਤੇ ਮੈਂ ਵੀ ਚਲੋ ਜੇ ਉਹ ਮੇਰੀ ਸਿਸਟਰ ਆ ਤੇ ਮੇਰੇ ਵਾਸਤੇ ਸਿਸਟਰ, ਤੇ ਜੇ ਵੀਰ ਜੀ ਤੇ ਵੀਰ ਜੀ ਆ। ਬਹੁਤ ਬਹੁਤ thank you ਤੁਹਾਡਾ, ਦਿਲੋਂ thank you ਕਿ ਤੁਸੀਂ ਇੰਨੇ ਇੰਨੇ ਸੋਹਣੇ ਕਮੈਂਟ ਕਰ ਰਹੇ ਹੋ ਤੇ ਸਾਡੀ ਵੀਡੀਓ ਨੂੰ ਇਦਾਂ ਹੀ ਤੁਸੀਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਜੀਂਦੇ ਵਸਦੇ ਰਹੋ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ 'ਚ ਤੇ ਬਾਏ ਬਾਏ।